ਫਿਰੋਜ਼ਪੁਰ ਵਿੱਚ ਚੋਰਾਂ ਦੇ ਹੌਸਲੇ ਬੁਲੰਦ। ਸ਼ਹਿਰ ਵਿੱਚ ਇੱਕੋ ਰਾਤ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਨਾਲ ਇਲਾਕੇ ਦੇ ਦੁਕਾਨਦਾਰਾਂ ਵਿੱਚ ਭਾਰੀ ਸਹਿਮ ਅਤੇ ਰੋਸ ਪਾਇਆ ਜਾ ਰਿਹਾ ਹੈ। ਚੋਰਾਂ ਨੇ ਇੱਕ ਮੈਡੀਕਲ ਸਟੋਰ, ਇੱਕ ਜਨਰਲ ਸਟੋਰ ਅਤੇ ਇੱਕ ਸੈਨੇਟਰੀ ਸਟੋਰ ਵਿੱਚ ਸੰਨ ਲਾਈ। ਦੋ ਦੁਕਾਨਾਂ ਦੇ ਸ਼ਟਰ ਤੋੜ ਕੇ ਨਕਦੀ ਉਡਾਈ ਗਈ, ਜਦਕਿ ਸੈਨੇਟਰੀ ਸਟੋਰ ਵਿੱਚ ਚੋਰਾਂ ਨੇ ਛੱਤ ਰਸਤੇ ਦਾਖਲ ਹੋ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਸ਼ਾਤਰ ਚੋਰਾਂ ਨੇ ਪਛਾਣ ਛੁਪਾਉਣ ਲਈ ਸੀਸੀਟੀਵੀ ਕੈਮਰਿਆਂ ਦਾ ਮੂੰਹ ਵੀ ਉੱਪਰ ਵੱਲ ਮੋੜ ਦਿੱਤਾ। ਪਰੇਸ਼ਾਨ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਵੱਧਦੀਆਂ ਚੋਰੀਆਂ ਕਾਰਨ ਹੁਣ ਕੰਮਕਾਰ ਬੰਦ ਕਰਨ ਦੀ ਨੌਬਤ ਆ ਗਈ ਹੈ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਜਲਦ ਹੀ ਚੋਰਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾਵੇਗਾ।
ਕੀ ਗੱਲ ਹੋ ਗਈ? ਦੁਕਾਨ ਤੇ ਚੋਰੀ ਹੋ ਗਈ ਦੱਸਿਆ ਯਾਰ।
ਹਾਂਜੀ, ਸ਼ਟਰ ਪੱਟੇ ਗਏ ਆ। ਗਰੋਵਰ ਬੋਲ ਰਿਹਾ, ਗਰੋਵਰ ਮੈਡੀਕਲ ਤੋਂ। ਸ਼ਟਰ ਮੇਰਾ, ਨਾਲ ਵਾਲੀ ਕਰਿਆਨੇ ਵਾਲੀ ਦੁਕਾਨ ਦਾ ਸ਼ਟਰ ਪੱਟੇ ਗਏ ਆ। ਕੋਈ ਲਾਅ ਐਂਡ ਆਰਡਰ ਨਹੀਂ। ਮੇਰੇ ਲੈਬ ਦੇ ਪਹਿਲੇ ਵੀ 2 ਮਹੀਨੇ ਪਹਿਲਾਂ ਹੋਈ ਹੈ ਚੋਰੀ, ਕੋਈ ਪੁੱਛਣ ਨਹੀਂ ਆਇਆ। ਕੰਪਲੇਂਟ ਵੀ ਲਿਖਾਈ ਹੈ, ਕੋਈ ਇਵਨ that constable ਵੀ ਨਹੀਂ ਆਇਆ ਵੀ ਜਾ ਕੇ ਮੌਕਾ ਹੀ ਵੇਖ ਲਈਏ ਕੀ ਹੋਇਆ। ਫੜਨਾ ਤਾਂ ਇਹਨਾਂ ਨੇ ਕਾਹਦਾ ਹੈ? ਫੜ ਹੀ ਨਹੀਂ ਸਕਦੇ, ਇਹਨਾਂ ਦੇ ਵਾਸਤੇ ਗੱਲ ਹੀ ਨਹੀਂ ਮੈਨੂੰ ਲੱਗਦਾ।
ਸਭ ਸ਼ਟਰ ਟੁੱਟ ਗਏ ਜੀ।
ਦੁਕਾਨ ਤੇ?
ਅੱਛਾ।
ਕਾਹਦੀ ਦੁਕਾਨ? ਕਰਿਆਨੇ ਦੀ ਦੁਕਾਨ ਸੀ?
ਕਰਿਆਨੇ ਦੀ ਦੁਕਾਨ।
ਕਿੰਨੀਆਂ, ਦੋ ਦੁਕਾਨਾਂ ਦੇ ਸ਼ਟਰ ਟੁੱਟ ਗਏ?
ਹਾਂ, ਇੱਕ ਗਰੋਵਰ ਸਾਹਿਬ ਦੀ ਗਰੋਵਰ ਮੈਡੀਕਲ, ਇੱਕ ਮੇਰੀ ਸ਼੍ਰੀ ਰਾਮ ਜਨਰਲ ਸਟੋਰ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ 5-7, 10 ਲੱਖ ਲੈ ਹੀ ਗਏ ਜੀ।
10,000 ਰੁਪਏ ਲੈ ਗਏ?
ਨਹੀਂ, ਪੇਟੀਆਂ ਲੈ ਗਏ ਸਰ।
ਅੱਛਾ।
ਚਲੋ, ਤਿੰਨ ਚਾਰ ਪੇਟੀਆਂ ਤੇਲ ਦੀਆਂ ਸੀਗੀਆਂ, ਕੁਛ ਚਾਹ ਪੱਤੀ ਥੈਲਾ ਬੰਦ ਪਿਆ ਸੀ, ਉਹ ਲੈ ਗਏ ਜੀ। 30 ਕਿਲੋ ਥੈਲਾ ਹੁੰਦਾ। ਇੱਕ ਕੈਸ਼ ਪਿਆ ਸੀ 5-4 ਹਜ਼ਾਰ ਰੁਪਏ, ਉਹ ਲੈ ਗਏ।
ਕਾਫੀ ਨੁਕਸਾਨ ਹੋ ਗਿਆ।
ਹਾਂ, ਬਹੁਤ।
ਪੁਲਿਸ ਕੰਪਲੇਂਟ ਕੀਤੀ ਕੋਈ?
ਆ ਕੰਪਲੇਂਟ ਮੈਂ ਭਾਈ ਸਾਹਿਬ ਨੇ ਕੀਤੀ ਹੈ ਸ਼ਾਇਦ ਆਨਲਾਈਨ।
ਕੈਮਰੇ ਦੀ ਫੁਟੇਜ ਕੋਈ?
ਹਾਂ, ਕੈਮਰੇ ਫੁਟੇਜ ਹੈਗੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਲੱਕੀ।
ਕੀ ਨਾਂ ਤੁਹਾਡਾ?
ਮੇਰਾ ਬੋਬੀ ਬਜਾਜ, ਬਜਾਜ ਸੈਨੇਟਰੀ ਸਟੋਰ, ਫਿਰੋਜ਼ਪੁਰ ਸਿਟੀ ਤੋਂ, ਬਗਦਾਦੀ ਗੇਟ ਤੋਂ। 1:50 ਤੇ ਆਏ ਨੇ ਉੱਪਰੋਂ ਦੀ ਚੋਰ, ਦੋ ਨੇ ਕਿ ਤਿੰਨ ਨੇ, ਇਹਦੇ ਬਾਰੇ ਅਜੇ ਕੁਝ ਨਹੀਂ ਕਹਿ ਸਕਦੇ। ਪਹਿਲਾਂ ਉਹਨਾਂ ਨੇ ਆ ਕੇ ਕੈਮਰਾ ਤਾਂਹ ਨੂੰ ਕੀਤਾ ਹੈ, ਉਸ ਤੋਂ ਬਾਅਦ ਦੇ ਵਿੱਚ ਉਹ ਸਿੱਧਾ ਗੱਲੇ ਨੂੰ ਪਏ ਨੇ। ਉਹਨਾਂ ਗੱਲਾ ਤੋੜਿਆ, ਗੱਲੇ ਦੇ ਵਿੱਚੋਂ ਕੈਸ਼ ਸੀ ਜਿਹੜਾ ਸਾਰਾ ਕੱਢਿਆ ਹੈ, ਤੇ ਬਾਕੀ ਜੇ ਕੋਈ ਛੋਟਾ ਮੋਟਾ ਸਮਾਨ ਸੀ ਜਿਹੜਾ ਮੇਰਾ ਟੂਟੀਆਂ ਟਾਟੀਆਂ ਦਾ, ਉਹ ਲੈ ਕੇ ਗਏ ਨੇ। ਤੇ ਸਵੇਰ ਤੇ ਮੈਨੂੰ ਹੁਣ ਪਤਾ ਲੱਗਾ ਕਿ 1:50 ਤੇ ਮੇਰੇ ਆਏ ਨੇ ਤੇ 3-4 ਵਜੇ ਦੇ ਕਰੀਬ ਗਰੋਵਰ ਜੀ ਦੇ ਤੋੜ ਕੇ ਗਏ ਨੇ ਸਾਰਾ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਮੰਨ ਕੇ ਚਲੋ 40-50 ਹਜ਼ਾਰ ਦੇ ਕਰੀਬ ਤਾਂ ਨੁਕਸਾਨ ਹੋ ਹੀ ਗਿਆ ਹੈ। ਬਾਕੀ ਆਪਾਂ ਕਿਹੜਾ ਕੋਈ ਆਈਡੀਆ ਲਾਣੇ ਹੁਣ, ਚੋਰ ਜਿਹੜਾ ਸੀ ਉਹਨੇ ਕਿਹੜਾ ਕਿੰਨਾ ਚੱਕਿਆ, ਕਿੰਨਾ ਨਹੀਂ ਚੱਕਿਆ। ਸਮਾਨ ਕਿਹੜਾ ਦੁਕਾਨਾਂ 'ਚ ਗਿਣਤੀ 'ਚ ਹੁੰਦਾ ਹੈ।
ਕੋਈ ਫੁਟੇਜ ਕੈਮਰੇ ਦੇ ਵਗੈਰਾ ਦੇ?
ਹਾਂਜੀ, ਉਹ ਮਤਲਬ ਕਿ ਪਿਛਲੇ ਪਾਸਿਓਂ ਦੀ ਆਏ ਨੇ, ਉਹ ਮੇਰੇ ਕੋਲ ਫੋਟੋ ਹੈਗੀ ਹੈ। ਜਦੋਂ ਕੈਮਰਾ ਐ ਤਾਂ ਕਰਦੇ ਪਏ ਨੇ, ਉਸ ਤੋਂ ਬਾਅਦ ਚੋਰੀ ਕਰਨ ਤੋਂ ਬਾਅਦ 'ਚ ਉਹਨਾਂ ਕੈਮਰਾ ਠਾਂ ਵੀ ਕੀਤਾ ਹੈ। ਉਹ ਸਾਰਾ ਵੀਡੀਓ ਮੇਰੇ ਕੋਲ ਹੈਗੀਆਂ ਨੇ।
ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਕੰਪਲੇਂਟ ਕੀ ਕਰੀਏ, ਮੈਨੂੰ ਤੁਸੀਂ ਦੱਸੋ। ਅਸੀਂ ਬਜਾਜ, ਮੈਂ ਉਹ ਕਰਿਆਨੇ ਵਾਲੇ ਦੇ ਚੋਰੀ ਹੋਈ, ਅਸੀਂ ਸਾਰਾ ਭੱਜੇ ਨੱਠੇ, ਸਭ ਕੁਝ ਕੀਤਾ, ਡੀਐਸਪੀ ਤੱਕ ਗਏ, ਐਸਐਸਪੀ ਤੱਕ ਭੱਜ ਗਿਆ, ਚੋਰ ਫੜ, ਚੋਰ ਦੱਸ ਦਿੱਤਾ, ਫੋਟੋ ਦੇ ਦਿੱਤੀਆਂ, ਫਿਰ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਤੁਸੀਂ ਹੁਣ ਦੱਸੋ, ਤੁਸੀਂ ਪ੍ਰੈਸ, ਤੁਸੀਂ ਦੱਸੋ ਅਸੀਂ ਕਿੱਥੇ ਜਾਈਏ?
ਤੁਸੀਂ ਦੱਸੋ, ਆ ਗਰੋਵਰ ਜੀ ਖੜੇ ਨੇ, ਅਸੀਂ ਕਿੱਥੇ ਜਾਈਏ, ਕਿਹਦੇ ਕੋਲ ਜਾ ਕੇ ਕੰਪਲੇਂਟ ਸ਼ਹਿਰ ਛੱਡ ਦਈਏ ਕਿ ਚਾਬੀਆਂ ਫੜਾ ਦਈਏ, ਲੈ ਵੀ ਆ ਚੱਕ ਲਓ ਚਾਬੀਆਂ, ਕਿਉਂਕਿ ਬਾਅਦ ਵਿੱਚ ਵੀ ਅਸੀਂ ਚਾਬੀਆਂ ਫੜਾਉਣੀਆਂ ਹੀ ਨੇ।
ਮਤਲਬ ਕਹਿ ਰਹੇ ਤਿੰਨ
ਤੇ ਮੈਂ ਕਹਿੰਦਾ ਜਿਹੜਾ ਇਕੱਠਾ ਕਰੀਦਾ ਉਹ ਸਾਰਾ ਇਹ ਲੈ ਜਾਂਦੇ ਨੇ। ਤੋਂ ਤੁਸੀਂ ਦੱਸੋ ਲੈ ਵੀ ਅਸੀਂ ਕਿੱਥੇ ਜਾ ਕੇ ਰੋਣਾ ਰੋਈਏ?
ਮਤਲਬ ਕਹਿੰਦੇ ਰਾਤ ਨੂੰ ਤਿੰਨ ਦੁਕਾਨਾਂ ਚੋਰੀ ਹੈ, ਤੁਹਾਡੇ ਤਿੰਨਾਂ ਦੀ ਹੋ ਗਈਆਂ।
ਇੱਕ ਸ਼ਹਿਰ 'ਚ ਵੀ ਹੋਈ ਹੈ, ਦੱਸਦੇ ਪਏ ਨੇ ਕੰਬਲਾਂ ਵਾਲੀ ਦੁਕਾਨ ਦੀ ਵੀ।
ਚਾਰ ਚਾਰ।
ਉਹ ਪਰਸੋਂ ਹੋਈ ਹੈ।
ਲਾਅ ਐਂਡ ਆਰਡਰ ਹੈ ਨਹੀਂ ਕੋਈ ਵੀ।
ਤੁਸੀਂ ਦੱਸੋ ਅਸੀਂ ਕਿੱਥੇ ਜਾਈਏ? ਇਹ ਕਹਿੰਦੇ ਨੇ ਜੇ ਅਸੀਂ ਉੱਥੇ ਬਜਾਜ ਤੇ ਰੋਲਾ ਪਾਇਆ, ਸਾਰੇ ਬਾਜ਼ਾਰ ਪਿੱਟਿਆ, ਇਹ ਕਹਿੰਦੇ ਲੈ ਵੀ ਕੀ ਨਾਂ ਲੈਂਦੇ ਨੇ, ਪੁਲਿਸ ਚੱਕਰ ਲਾਉਂਦੀ ਏ ਬਾਜ਼ਾਰਾਂ ਦੇ, ਫਿਰ ਉਹ ਪਤਾ ਨਹੀਂ ਕਿੱਥੇ ਲਾਉਂਦੀ ਏ ਚੱਕਰ, ਕਿੱਥੇ ਨਹੀਂ ਲਾਉਂਦੀ, ਮੈਨੂੰ ਤਾਂ ਸਾਡੀ ਸਮਝ ਤੋਂ ਬਾਹਰ ਏ।
ਸਰ, ਲਗਾਤਾਰ ਚੋਰੀਆਂ ਫਿਰੋਜ਼ਪੁਰ ਦੇ ਵਿੱਚ ਹੋ ਰਹੀਆਂ। ਅੱਜ ਜਿਹੜੀਆਂ ਸਵੇਰੇ ਤਿੰਨ ਦੁਕਾਨਾਂ ਦੀ ਚੋਰੀ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਜੀ?
ਬੀਤੀ ਰਾਤ ਜਿਹੜੇ ਸਾਡੇ ਧਿਆਨ ਚ ਆਇਆ ਵੀ ਕੁਝ ਦੁਕਾਨਾਂ ਤੇ ਚੋਰੀ ਹੋਈ ਹੈ, ਜਿਸ ਦੇ ਚੱਲਦਿਆਂ ਇਮੀਡੀਏਟਲੀ ਅਸੀਂ ਮੌਕੇ ਤੇ ਵੀ ਪੁੱਜੇ ਹਾਂ। ਹੁਣ ਦੁਬਾਰਾ ਵੀ ਅਸੀਂ ਆਪਦੀਆਂ ਟੀਮਾਂ ਲਾਈਆਂ ਹੋਈਆਂ, ਸਾਰਾ ਦੇਖ ਰਹੇ ਹਾਂ, ਹਿਊਮਨ ਸੋਰਸਿਸ, ਟੈਕਨੀਕਲ ਸਰਵਿਸਿਜ਼ ਦੀਆਂ ਸੇਵਾਵਾਂ ਲੈ ਕੇ, ਔਰ ਆਈ ਅਸ਼ੋਰ, ਮੈਂ ਯਕੀਨ ਦਿਵਾਉਣਾ ਇਸ ਗੱਲ ਦਾ ਵੀ ਅਸੀਂ ਚੋਰ 100% ਫੜ ਲਾਂਗੇ। ਹਜੇ 4 ਦਿਨ ਹੋਏ ਅਸੀਂ ਚੋਰ ਫੜੇ ਆ, ਜਿਨ੍ਹਾਂ ਤੋਂ 20 ਮੋਬਾਈਲ ਹੋਏ ਆ, ਜਿਹੜੇ ਤੁਸੀਂ ਹੋਈ ਸਾਡੀ ਇੰਟਰਵਿਊ ਕਹਿ ਲਓ, ਪੀਸੀ ਕਹਿ ਲਓ, ਲਈ ਹੈ, ਕਰਿਆ, ਤੁਹਾਨੂੰ ਦੱਸਿਆ। ਇਹ ਚੋਰ ਵੀ ਅਸੀਂ ਹਰ ਹਾਲ ਦੇ ਵਿੱਚ ਬਹੁਤ ਜਲਦੀ ਫੜ ਲਾਂਗੇ। ਸਾਡੀਆਂ ਟੀਮਾਂ ਨੂੰ ਕਿਤੋਂ ਨਾ ਕਿਤੋਂ ਲੀਡ ਮਿਲ ਗਈ ਹੈ ਔਰ ਅਸੀਂ ਇਹ ਫੜ ਲਾਂਗੇ।
ਸਰ, ਸ਼ਹਿਰ ਦੇ ਵਿੱਚ ਵੀ ਸੈਂਟਰੀ ਦੁਕਾਨ ਤੇ ਵੀ ਚੋਰੀ ਰਾਤ ਉਸੇ ਟਾਈਮ ਹੀ ਹੋਈ ਹੈ।
ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ ਧੁੰਦ ਦੇ ਦਿਨ ਹੁੰਦੇ ਨੇ, ਇਹ 'ਚ ਕਈ ਵਾਰੀ ਚੋਰ ਫਾਇਦਾ ਉਠਾਉਂਦੇ ਨੇ। ਉਹਨਾਂ ਦਾ ਕੰਮ ਹੈ ਚੋਰੀ ਕਰਨਾ ਤੇ ਸਾਡਾ ਕੰਮ ਹੈ ਉਹਨਾਂ ਨੂੰ ਫੜ ਕੇ ਸਲਾਖਾਂ ਪਿੱਛੇ ਦੇਣਾ। ਸਟ੍ਰਿਕਟ ਐਕਸ਼ਨ ਲਾਂਗੇ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਵੀ ਦੇਵਾਂਗੇ ਤੇ ਕਾਨੂੰਨੀ ਕਾਰਵਾਈ ਵੀ ਅਮਲ ਵਿੱਚ ਲਿਆਵਾਂਗੇ।